ਹਾਂਜੀ, ਹੱਕ ਸੱਚ ਦੀ ਆਵਾਜ਼ ਦੇ ਚੈਨਲ ਤੇ ਅੱਜ ਆਪਾਂ ਗੱਲਬਾਤ ਕਰਦੇ ਹਾਂ। ਕੱਲ੍ਹ ਨੂੰ 14 ਫਰਵਰੀ ਹੈ। 14 ਫਰਵਰੀ ਨੂੰ ਅੰਗਰੇਜ਼ਾਂ ਦੁਆਰਾ ਮਨਾਇਆ ਜਾਣ ਵਾਲਾ ਵੈਲਨਟਾਈਨ ਡੇ ਸਾਡੀ ਇੰਡੀਆ ਦੇ ਵਿੱਚ ਵੀ ਘਰ ਕਰ ਗਿਆ ਤੇ ਸਾਡੇ ਪੰਜਾਬ ਦੇ ਵਿੱਚ ਵੀ ਘਰ ਕਰ ਗਿਆ। ਅਸੀਂ ਗੁਰੂ ਰਵਿਦਾਸ ਜੀ ਦਾ ਹੁਣ ਦਿਹਾੜਾ ਚੱਲ ਰਿਹਾ ਵੀ ਉਹਦਾ ਜਨਮ ਜਯੰਤੀ ਮਨਾਈ ਜਾ ਰਹੀ ਹੈ ਤੇ ਉਹਦੇ ਬਾਰੇ ਕਿਸੇ ਨੂੰ ਨਹੀਂ ਪਤਾ ਇੰਨਾ ਵੀ ਕਦੋਂ ਉਹਨਾਂ ਦਾ ਜਨਮ ਹੋਇਆ। ਸਕੂਲੀ ਬੱਚਿਆਂ ਨੂੰ ਵੀ ਨਹੀਂ ਪਤਾ ਹੈਗਾ ਜਾਂ ਹੋਰ ਬਥੇਰੇ ਲੋਕ ਆ ਜਿਨ੍ਹਾਂ ਨੂੰ ਇਹ ਚੀਜ਼ਾਂ ਦਾ ਨਹੀਂ ਪਤਾ ਵੀ ਸਾਡੇ ਜਿਹੜੇ ਮਹਾਨ ਯੋਧੇ ਹੋਏ ਨੇ, ਉਹਨਾਂ ਦੇ ਕਦੋਂ ਜਨਮ ਹੋਇਆ ਹੈ, ਕਦੋਂ ਸ਼ਹੀਦੀਆਂ ਹੋਈਆਂ ਨੇ, ਇਹਨਾਂ ਬਾਰੇ ਕੁਛ ਨਹੀਂ ਪਤਾ। ਪਤਾ ਕੀ ਹੈ? ਆਹ ਇਕੱਲਾ ਵੈਲਨਟਾਈਨ ਡੇ ਵਰਗੇ ਜਿਹੜੇ ਅੰਗਰੇਜ਼ਾਂ ਦੇ ਕਲਚਰ ਨੂੰ ਅਸੀਂ ਫੋਲੋ ਕੀਤਾ ਹੈ, ਜਾਂ ਅਸੀਂ ਸਾਇੰਸ ਨੇ ਤਰੱਕੀ ਕੀਤੀ ਹੈ, ਜਾਂ ਅਸੀਂ ਕਹਿ ਸਕਦੇ ਹਾਂ ਵੀ 7 ਫਰਵਰੀ ਤੋਂ ਲੈ ਕੇ 14 ਫਰਵਰੀ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਵੀ ਅਲੱਗ-ਅਲੱਗ ਤਰ੍ਹਾਂ ਦੇ ਬਲੌਗ ਪਾ ਕੇ ਜਾਂ ਵੀਡੀਓ ਪਾ ਕੇ ਇਸ ਤਰ੍ਹਾਂ ਦੇ ਜਿਹੜੇ ਡੇ ਆ, ਉਹਨਾਂ ਨੂੰ ਪ੍ਰਮੋਟ ਕੀਤਾ ਜਾਂਦਾ ਹੈ ਜਾਂ ਆਪਣੇ ਬਲੌਗਾਂ ਰਾਹੀਂ ਦੱਸਿਆ ਜਾਂਦਾ ਵੀ ਅੱਜ ਆਹ ਡੇ ਆ, ਅੱਜ ਆਹ ਡੇ ਆ, ਅੱਜ ਚਾਕਲੇਟ ਡੇ ਆ ਜਾਂ ਹੱਗ ਡੇ ਆ ਜਾਂ ਕੁਛ ਵੀ ਆ ਨਾ। ਤੇ ਕੱਲ੍ਹ ਨੂੰ 14 ਫਰਵਰੀ ਹੈ। 14 ਫਰਵਰੀ ਨੂੰ ਲਾਸਟ ਡੇ ਹੁੰਦਾ ਇਹ ਮੰਨ ਕੇ ਚੱਲੋ, 7 ਫਰਵਰੀ ਤੋਂ ਲੈ ਕੇ 14 ਫਰਵਰੀ ਤੱਕ। ਪਰ ਇਹਦੇ ਵਿੱਚ ਸਾਡੇ ਇੰਡੀਅਨ ਆਰਮੀ ਦੇ ਉੱਤੇ ਪੁਲਵਾਮਾ ਦੇ ਵਿੱਚ ਅਟੈਕ ਹੋਇਆ ਸੀ 2019 ਦੇ ਵਿੱਚ, ਜਿਹਦੇ ਵਿੱਚ ਸਾਡੇ ਦਰਜਨਾਂ ਹੀ ਫੌਜੀ ਸੀ ਜਿਹੜੇ ਉਹ ਸ਼ਹੀਦ ਹੋ ਗਏ ਸੀਗੇ। ਤੇ ਇਹਦੇ ਕਰਕੇ ਜਿਹੜਾ 14 ਫਰਵਰੀ ਹੈ, ਅਸੀਂ ਬਲੈਕ ਡੇ ਦੇ ਨਾਲ ਮਨਾਉਂਦੇ ਹਾਂ। ਤੇ ਸਾਰਿਆਂ ਨੂੰ ਰਿਕੁਐਸਟ ਹੈ ਕਿ ਅਸੀਂ ਜਿੱਥੇ ਵੈਲਨਟਾਈਨ ਡੇ ਵੀ ਮਨਾਓ, ਪਰ ਉਹਦੇ ਨਾਲ ਸਾਡੇ ਪੁਲਵਾਮਾ ਦੇ ਵਿੱਚ ਸ਼ਹੀਦ ਹੋਏ ਇੰਡੀਅਨ ਆਰਮੀ ਦੇ ਜਵਾਨ, ਉਹਨਾਂ ਨੂੰ ਵੀ ਕੀ ਹੈ, ਸ਼ਰਧਾਂਜਲੀ ਦੇਣੀ ਚਾਹੀਦੀ ਹੈ। ਉਹਨਾਂ ਨੂੰ ਵੀ ਕੀ ਹੈ, ਯਾਦ ਕਰਨਾ ਚਾਹੀਦਾ। ਉਹਨਾਂ ਨੂੰ ਵੀ ਕੀ ਹੈ, ਪਿਆਰ ਕਰਨਾ ਚਾਹੀਦੀ ਹੈ, ਕਿਉਂਕਿ ਆਪਣਾ ਘਰ ਬਾਰ ਛੱਡ ਕੇ, ਆਪਣੇ ਭੈਣ ਭਾਈ, ਆਪਣਾ ਮਾਂ ਪਿਓ, ਆਪਣੇ ਬੱਚੇ ਛੱਡ ਕੇ ਜਿਨ੍ਹਾਂ ਨੇ ਸਾਡੇ ਵਾਸਤੇ ਕੁਰਬਾਨੀਆਂ ਦਿੱਤੀਆਂ, ਅਸੀਂ ਉਹਨਾਂ ਨੂੰ ਕੀ ਹੈ, ਯਾਦ ਰੱਖਣਾ ਚਾਹੀਦਾ ਹੈ। ਇਹਦੇ ਕਰਕੇ ਕੱਲ੍ਹ ਨੂੰ 14 ਫਰਵਰੀ ਹੈ। 14 ਫਰਵਰੀ ਨੂੰ ਜਿੰਨੇ ਵੀ ਇੰਡੀਅਨ ਆਰਮੀ ਦੇ ਨੌਜਵਾਨ ਸ਼ਹੀਦ ਹੋਏ ਨੇ, ਉਹਨਾਂ ਸਾਰਿਆਂ ਨੂੰ ਸ਼ਰਧਾਂਜਲੀ ਦੇਣੀ ਹੈ ਤੇ ਉਹਨਾਂ ਨੂੰ ਯਾਦ ਕਰਨਾ।
ਕਿਉਂਕਿ ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹ ਸੀਗਾ ਕਿ ਅਸੀਂ ਵੈਲਨਟਾਈਨ ਡੇ ਨੂੰ ਅਸੀਂ ਚੇਤੇ ਰੱਖਦੇ ਹਾਂ, ਪਰ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਵਾਪਰਦੀਆਂ ਨੇ ਸਾਡੇ ਦੇਸ਼ ਦੇ ਵਿੱਚ ਜਾਂ ਸਾਡੇ ਗੁਰੂਆਂ, ਪੀਰਾਂ, ਭਗਤਾਂ ਦੇ ਜਾਂ ਹੋਰ ਸਿੱਖ ਇਤਿਹਾਸ ਨਾਲ ਜਿਹੜੀਆਂ ਦਿਨ ਦਿਹਾੜੇ ਆਉਂਦੇ ਆ, ਉਹਨਾਂ ਨੂੰ ਅਸੀਂ ਭੁੱਲ ਜਾਂਦੇ ਹਾਂ। ਉਹਨਾਂ ਨੂੰ ਵੀ ਯਾਦ ਰੱਖਿਆ ਕਰੋ ਵੀ ਕਿਹੜੀ ਤਰੀਕ ਨੂੰ ਕਿਹੜਾ ਭਗਤ ਦਾ ਜਾਂ ਕਿਸੇ ਹੋਰ ਮਹਾਨ ਸਿੱਖ ਦੇ ਇੱਕ ਜਰਨੈਲ ਦਾ ਜਨਮ ਹੋਇਆ ਜਾਂ ਸ਼ਹੀਦੀ ਦਿਹਾੜਾ, ਉਹਨਾਂ ਨੂੰ ਵੀ ਕੀ ਹੈ ਸਾਨੂੰ ਯਾਦ ਰੱਖਣਾ ਚਾਹੀਦਾ। ਉਹਨਾਂ ਨੂੰ ਵੀ ਕੀ ਹੈ ਨਾਲ ਨਾਲ ਅਸੀਂ ਮੋਟੀਵੇਟ ਜਾਂ ਬਲੌਗਾਂ ਰਾਹੀਂ ਕੀ ਹੈ ਲੋਕਾਂ ਨੂੰ ਸੁਚੇਤ ਕਰਦੇ ਰਹਿਣਾ ਚਾਹੀਦਾ। ਤੇ ਇਹ ਸੀ ਵੀਡੀਓ, ਕਿਉਂਕਿ ਵੈਲਨਟਾਈਨ ਡੇ ਵਾਲੇ ਦਿਨ ਲੋਕ ਬੜੇ ਇੱਕ ਦੂਜੇ ਨੂੰ ਕੀ ਹੈ, ਮਤਲਬ ਚਲੋ ਉਹ 14 ਫਰਵਰੀ ਨੂੰ ਕੀ ਇੱਕ ਦੂਜੇ ਨੂੰ ਪ੍ਰਪੋਜ਼ ਵਗੈਰਾ ਕਰਦੇ ਆ, ਹਨਾ, ਪਿਆਰ ਦਾ ਇਜ਼ਹਾਰ ਕਰਦੇ। ਇਹਦੇ ਨਾਲ ਕੀ ਆ ਲੋਕਾਂ ਦੇ ਜਾਂ ਬੱਚਿਆਂ ਦੇ ਉੱਤੇ ਬੜਾ ਅਸਰ ਮਾੜਾ ਪੈਂਦਾ, ਕਿਉਂਕਿ ਇਹ ਚੀਜ਼ਾਂ ਮੈਂ ਆਪ ਡੀਪਲੀ ਦੇਖਿਆ ਕਿ ਬੱਚੇ ਇਸ ਚੀਜ਼ ਨੂੰ ਕੀ ਆ ਬੜੀ ਉਤਸ਼ਾਹਿਤਤਾ ਦੇ ਨਾਲ ਦੇਖਦੇ ਆ, ਕਿਉਂਕਿ ਜਿਨ੍ਹਾਂ ਦੀ ਉਮਰ 15-15 ਸਾਲ ਦੀ ਹੈ, ਉਹਨਾਂ ਦੀ ਪੜ੍ਹਨ ਲਿਖਣ ਦੀ ਉਮਰ ਹੈ ਜਾਂ ਕਿਸੇ ਕਾਰੋਬਾਰ ਜਾਂ ਕਿਸੇ ਹੋਰ ਸਕਸੈਸ ਹੋਣ ਦੇ ਵਿੱਚ ਮੰਨਿਆ ਤਾਂ ਉਹਨਾਂ ਦਾ ਇਹ ਟਾਈਮ ਹੋਣਾ ਚਾਹੀਦਾ ਪੜ੍ਹਾਈ ਲਿਖਾਈ ਦਾ, ਖੇਡਾਂ ਦੇ ਵਿੱਚ ਹੋਣਾ ਚਾਹੀਦਾ ਇੰਟਰਸਟ ਜਾਂ ਧਿਆਨ, ਪਰ ਇੱਧਰ ਵੱਧ। ਇਹ ਸਾਡਾ ਸਮਾਜ ਹੈ ਜਿਹੜਾ ਇਹ ਗਲਤ ਰਾਹ ਤੁਰਿਆ ਜਾ ਰਿਹਾ। ਸਾਡੇ ਬੱਚੇ ਆ ਜਿਹੜੇ ਸਾਡੇ ਉਹ ਰਸਤੇ ਤੋਂ ਭਟਕ ਰਹੇ ਨੇ, ਕੁਛ ਕੁਛ ਨਹੀਂ, ਬਹੁਤ ਸਾਰੇ, ਕਿਉਂਕਿ ਜਿਹੜਾ ਫੋਨ ਹੈ, ਫੋਨ ਨੇ ਸਾਡੇ ਬੱਚਿਆਂ ਨੂੰ ਤਬਾਹ ਕਰ ਦਿੱਤਾ, ਗਰਾਊਂਡਾਂ ਤੋਂ ਦੂਰ ਕਰ ਦਿੱਤਾ, ਪੜ੍ਹਾਈ ਤੋਂ ਦੂਰ ਕਰ ਦਿੱਤਾ ਤੇ ਹੋਰ ਅਜਿਹੀਆਂ ਆਦਤਾਂ ਲਾ ਦਿੱਤੀਆਂ ਜਿਹੜੀਆਂ ਕਿ ਛੋਟੇ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਆਦਤਾਂ ਨੇ ਜਿਹੜੀਆਂ ਛੁੱਟਦੀਆਂ ਨਹੀਂ ਹੈਗੀਆਂ। ਕਿਉਂਕਿ ਇਹਦੇ ਨਾਲ ਬੜੇ ਸਾਰੇ ਐਪ ਆ, ਜਿਵੇਂ ਸਨੈਪਚੈਟ ਹੋ ਗਈ, ਇੰਸਟਾਗ੍ਰਾਮ ਹੋ ਗਿਆ, ਫੇਸਬੁੱਕ, ਹੋਰ ਬਥੇਰੇ ਇਹੋ ਜਿਹੇ ਵੀ ਜਿਹੜੇ ਐਪ ਨੇ। ਜ਼ਿਆਦਾਤਰ ਆਹ ਸਨੈਪਚੈਟ ਅਤੇ ਇੰਸਟਾਗ੍ਰਾਮ, ਇਹਨੇ ਬੱਚਿਆਂ ਦਾ ਕੀ ਹੈ ਭਵਿੱਖ ਖਰਾਬ ਕਰਕੇ ਰੱਖਤਾ। ਤੁਸੀਂ ਕਿਸੇ ਵੀ 15 ਤੋਂ 18 ਸਾਲ ਦੇ ਬੱਚੇ ਦਾ ਫੋਨ ਫੜ ਕੇ ਦੇਖ ਲਓ, 10, 11, 12 ਸਾਲ ਦੇ ਬੱਚੇ ਕੋਲੇ ਕੀ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਦੇਖਦੀਆਂ ਨੇ, ਦੇਖਦੇ ਆ ਜ਼ਿਆਦੇ। ਤੇ ਐਦੂ ਭੱਠਾ ਨਰਕ ਕੀਤਾ ਸਾਡੀਆਂ ਬੱਚਿਆਂ ਦਾ ਗੇਮਾਂ ਨੇ, ਪਬਜੀ ਵਗੈਰਾ ਜਾਂ ਹੋਰ ਇਸ ਤਰ੍ਹਾਂ ਦੀਆਂ ਗੇਮਾਂ ਨੇ ਜਿਹੜੀਆਂ ਸਾਨੂੰ ਵੀ ਨਹੀਂ ਹਜੇ ਤੱਕ ਪਤਾ। ਤੇ ਉਹਨਾਂ ਨੂੰ ਫੋਨ ਦੇ ਵਿੱਚ ਬਹੁਤ ਜ਼ਿਆਦਾ ਇੰਟਰਸਟ ਹੋਣ ਦੇ ਕਾਰਨ ਬਹੁਤ ਜ਼ਿਆਦਾ ਨੌਲੇਜ ਆ ਫੋਨ ਦੀ। ਤਾਂ ਇਹਦੇ ਕਰਕੇ ਅਜਿਹੇ ਜਿਹੇ ਐਪ ਸੋਸ਼ਲ ਮੀਡੀਆ ਦੇ ਉੱਤੇ ਜਿਹੜੇ ਬੱਚਿਆਂ ਨੂੰ ਕੀ ਹੈ ਭਟਕਾਉਂਦੇ ਆ, ਜਾਂ ਅਸੀਂ ਕਹਿ ਸਕਦੇ ਉਹਨੂੰ ਗਲਤ ਰਸਤੇ ਵੱਲ ਲੈ ਕੇ ਜਾ ਰਹੇ ਨੇ। ਤਾਂ ਇਹੋ ਜਿਹੇ ਐਪਾਂ ਤੋਂ, ਇਹੋ ਜਿਹੇ ਸੋਸ਼ਲ ਮੀਡੀਆ ਵੀਡੀਓ ਤੋਂ ਬਚਣ ਦੀ ਲੋੜ ਹੈ।
ਕਿਉਂਕਿ ਇੰਨੀ ਅਜਿਹੀ ਉਮਰ ਦੇ ਵਿੱਚ ਬੱਚਿਆਂ ਨੂੰ ਪੜ੍ਹਾਈ ਵੱਲ ਤੇ ਖੇਡਾਂ ਵੱਲ ਕੀ ਹੈ, ਪ੍ਰੇਰਿਤ ਕਰਨਾ ਚਾਹੀਦਾ। ਇਹ ਸੀ ਆਪਣੀ ਅੱਜ ਦੀ ਵੀਡੀਓ। ਜੇ ਦੋਸਤੋ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।